ਹੋ ਮੇਰੇ ਰੰਗਲੇ ਪੰਜਾਬ ਦੀ ਜਵਾਨੀ ਏ, ਸੁਣ ਗੱਲਾਂ ਸੱਚੀਆਂ ਸਿਆਣੀਆਂ।
ਹੋ ਆਦਤਾਂ ਨਾ ਪਾਲੀ ਕਿਤੇ ਮਾੜੀਆਂ, ਛੱਡੀਆਂ ਨੀ ਫੇਰ ਤੈਥੋਂ ਜਾਣੀਆਂ।
ਆ ਗਿੱਜ ਜਾਏ ਹੰਡਾਉਣ ਜਿਹੜਾ ਉਹ ਪਰੀਆਂ ਸੇਜਾਂ ਸਾਧ ਹੋ ਕੇ ਵੀ ਜੋ ਚੰਦ ਰਹੇ ਝਾੜਦਾ।
ਹੋ ਨਸ਼ੇ ਤੇ ਸਰੀਰ ਜਿਹਦਾ ਲੱਗ ਜਾਵੇ ਕੇਰਾਂ, ਉਹ ਤਾਂ ਨਸ਼ੇ ਤੋਂ ਬਗੈਰ ਕਿੱਥੇ ਸਾਰਦਾ।
ਆ ਦੇਖੇ ਨੇ ਸ਼ਰਾਬ ਪੀਂਦੇ ਵੈਦ ਵੀ ਬਹਿ ਕੇ ਵਿੱਚ ਯਾਰਾਂ ਦੀਆਂ ਟਾਹਣੀਆਂ। ਮਾੜੀਆਂ ਨਾ ਪਾਲੀ ਕਿਤੇ ਆਦਤਾਂ, ਛੱਡੀਆਂ ਨੀ ਫੇਰ ਤੇਤੋਂ ਜਾਣੀਆਂ।
ਹੋ ਲੱਗਦੇ ਸਵਾਦ ਸਦਾ ਚੋਰੀ ਵਾਲੇ ਲੱਡੂ, ਪਰ ਬੜੇ ਮਹਿੰਗੇ ਪੈਂਦੇ ਮੁਟਿਆਰ ਨੂੰ।
ਹੋ ਨਾਲ ਤਾਂ ਗਮਾ ਕੇ ਬਹਿ ਜਾ ਇੱਜ਼ਤਾਂ ਦਾ ਗਹਿਣਾ, ਨਾਲ ਰੋਲ ਦਿੰਦੀ, ਉਹ ਮੈਂ ਕਿਹਾ ਰੋਲ ਦਿੰਦੀ ਸਾਰੇ ਪਰਿਵਾਰ ਨੂੰ।
ਉਹ ਫੇਰ ਵੀ ਨਾ ਪੈਰ ਪਿੱਛੇ ਮੋੜਦੀ, ਤਾਂ ਲੋ ਬੇਸ਼ੱਕ ਬੰਦੇ ਖਾਣੀਆਂ।
ਹਾਂ।
ਹੋ ਮਾੜੀਆਂ ਨਾ ਪਾਲੀ ਕਿਤੇ ਆਦਤਾਂ, ਛੱਡੀਆਂ ਨੀ ਫੇਰ ਤੈਥੋਂ ਜਾਣੀਆਂ।
ਹੈ ਬੁੱਢਿਆਂ ਤੋਂ ਪੁੱਛੋ ਕਦੇ ਹੁੰਦਾ ਕੀ ਬੁਢਾਪਾ, ਇਹਨੂੰ ਅੱਲੜ ਜਵਾਨੀ ਟਿੱਚ ਜਾਣਦੀ।
ਹੋ ਕਾਹਦੀ ਉਹ ਔਰਤ ਜੋ ਪਤੀ ਦੇ ਜਿਉਂਦੇ ਨਿੱਘ ਹੋਰ ਦੀ ਬੁੱਕਲ ਵਾਲਾ ਮਾਣਦੀ।
ਉਹ ਨਾ ਔਰਤਾਂ ਦੇ ਰਹਿੰਦੇ ਝੰਡੇ ਝੂਲਦੇ, ਜਿਹਨੇ ਜ਼ੁਲਮਾਂ ਦੇ ਅੱਗੇ ਹਿੱਕਾਂ ਤਾਣੀਆਂ। ਮਾੜੀਆਂ ਨਾ ਪਾਲੀ ਕਿਤੇ ਆਦਤਾਂ, ਛੱਡੀਆਂ ਨੀ ਫੇਰ ਤੇਤੋਂ ਜਾਣੀਆਂ।
ਮਾਪਿਆਂ ਨੇ ਸੈਦੇ ਨਾਲ ਤੋਰ ਦਿੱਤੀ ਹੀਰ, ਪਰ ਰਾਂਝੇ ਦਾ ਖਿਆਲ ਸਕੀ ਛੱਡਣਾ।
ਹਾਂ ਸੋਹਣੀ ਵੀ ਵਿਆਹਤੀ ਜਦੋਂ ਹੋਰ ਮੁੰਡੇ ਨਾਲ, ਉਹ ਵੀ ਸੱਜਣ ਨੂੰ ਸਕੀ ਦਿਲੋਂ ਕੱਢਣਾ।
ਹਾਏ ਜੋਬਨ ਦੀ ਰੁੱਤੇ ਭਾਣਾ ਬੀਤਿਆ, ਮਰੀਆਂ ਸੀ ਦੋਵੇਂ ਮਰ ਜਾਣੀਆਂ।
ਹਾਂ।
ਮਾੜੀਆਂ ਨਾ ਪਾਲੀ ਕਿਤੇ ਆਦਤਾਂ, ਛੱਡੀਆਂ ਨੀ ਫੇਰ ਤੈਥੋਂ ਜਾਣੀਆਂ।
ਆ ਮਾਰ ਮਾਰ ਛਾਲਾਂ ਕਦੇ ਟੱਪਦਾ ਸੀ ਕੋਠੇ, ਕਹਿੰਦਾ ਰਹਿੰਦਾ ਏ ਦਰਦ ਵਿੱਚ ਜੋੜਾਂ ਦੇ।
ਹੱਥ ਵਿੱਚ ਠੂਠਾ ਲੈ ਕੇ ਮੰਗਦੇ ਮੈਂ ਵੇਖੇ, ਜਿਹੜੇ ਮਾਲਕ ਸੀ ਹੁੰਦੇ ਓਏ ਕਰੋੜਾਂ ਦੇ।
ਆਉਂਦੀਆਂ ਨਾ ਸੂਤ ਸਾਰੀ ਜ਼ਿੰਦਗੀ, ਜਾਂਦੀਆਂ ਉਲਝ ਜਦੋਂ ਤਾਣੀਆਂ। ਮਾੜੀਆਂ ਨਾ ਪਾਲੀ ਕਿਤੇ ਆਦਤਾਂ, ਛੱਡੀਆਂ ਨੀ ਫੇਰ ਤੇਤੋਂ ਜਾਣੀਆਂ।
ਹੋ ਸੱਪਾਂ ਨੂੰ ਪਲਾਈਏ ਭਾਵੇਂ ਚੂਲੀਆਂ 'ਚ ਦੁੱਧ, ਡੰਗ ਮਾਰਨੋਂ ਹੋ ਡੰਗ ਮਾਰਨ ਤੋਂ ਕਦੇ ਆਉਂਦੇ ਬਾਜ ਨਾ।
ਆਦਤ ਕਸੂਤੀ ਜੀ ਨੂੰ ਚੁਗਲੀ ਦੀ ਪੈ ਜਾਏ, ਉਹ ਤਾਂ ਢਿੱਡ 'ਚ, ਉਹ ਮੈਂ ਕਿਹਾ ਢਿੱਡ 'ਚ ਲਕੋਇਆ ਜਾਂਦਾ ਰਾਜ਼ ਨਾ।
ਉਹ ਕਹਿੰਦੇ ਭੇਤ ਨੂੰ ਲੁਕਾਉਣਾ ਮਨਜ਼ੂਰ ਨਾ, ਜੁੱਤੀਆਂ ਬੇਸ਼ੱਕ ਪੈਣ ਖਾਣੀਆਂ। ਮਾੜੀਆਂ ਨਾ ਪਾਲੀ ਕਿਤੇ ਆਦਤਾਂ, ਛੱਡੀਆਂ ਨੀ ਫੇਰ ਤੈਥੋਂ ਜਾਣੀਆਂ।
ਹਾਂ ਬੱਚੇ ਨੂੰ ਹਟਾਓ ਜਦੋਂ ਕਰੇ ਮਾੜੇ ਕੰਮ, ਲਓ ਸ਼ਾਮਲਿਆ ਕੰਮ ਨਾ ਲਿਹਾਜ਼ ਤੋਂ।
ਅੱਲੜ ਜਵਾਨੀ ਤਾਈਂ ਕਹਿੰਦੇ ਰਹੋ ਬੇਟਾ, ਸਦਾ ਦੂਰ ਰਹੋ ਸੰਗਤ ਖਰਾਬ ਤੋਂ।
ਹਾਂ ਜਿੱਦਰੀ ਲਗਾ ਲੋ ਲੱਗ ਜਾਂਦੀਆਂ ਅਣਭੋਲੀ ਉਮਰਾਂ ਨਿਆਣੀਆਂ।
ਹੋ ਮਾੜੀਆਂ ਨਾ ਪਾਲੀ ਕਿਤੇ ਆਦਤਾਂ, ਛੱਡੀਆਂ ਨੀ ਫੇਰ ਤੈਥੋਂ ਜਾਣੀਆਂ।
ਆ ਰੰਗਲੇ ਪੰਜਾਬ ਦੀ ਜਵਾਨੀ ਏ, ਸੁਣ ਗੱਲਾਂ ਸੱਚੀਆਂ ਸਿਆਣੀਆਂ। ਮੈਂ ਕਿਹਾ ਸੁਣ ਗੱਲਾਂ ਸੱਚੀਆਂ ਸਿਆਣੀਆਂ।
ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵੀਡੀਓ ਸ਼ੇਅਰ ਲਾਜ਼ਮੀ ਕਰ ਦਿਓ। ਜਿਉਂਦੇ ਵਸਦੇ ਰਹੋ।